ਜੋਗੀਆ ਵੇ ਜੋਗੀਆ ਵੇ ਜੋਗੀਆ, ਮੈਂ ਤੇਰੀ ਜੋਗਣ ਹੋ ਗਈ ਆਂ। ਕੀਲ ਪਟਾਰੀ ਪਾ ਲੈ, ਕੀਲ ਪਟਾਰੀ ਪਾ ਲੈ, ਇਸ਼ਕ ਦੀ ਰੋਗਣ ਹੋ ਗਈ ਆਂ। ਜੋਗੀਆ ਵੇ ਜੋਗੀਆ ਵੇ ਜੋਗੀਆ, ਮੈਂ ਤੇਰੀ ਜੋਗਣ ਹੋ ਗਈ ਆਂ।
ਕਹਿੰਦੇ ਨੇ ਪੰਜਾਬ 'ਚ ਇੱਟ ਪੱਟੋ ਤੇ ਤੁਹਾਨੂੰ ਕਲਾਕਾਰ ਮਿਲਦੇ ਨੇ, ਗੱਲ ਸਹੀ ਵੀ ਹੈ?
ਦੁਨੀਆ ਸਾਰੀ ਹੋ ਜਦੋਂ ਕਹੇਗਾ ਅੰਬਰਾਂ ਦੇ ਵਿੱਚ ਲਾ ਦੂੰ ਕਰਨ ਉਡਾਰੀ।
ਜੀ, ਹੁਣ ਤੱਕ ਦੋ ਗਾਣੇ ਕਾਫੀ ਜਿਹੜੇ ਮੋਸਟਲੀ ਅੱਜ ਵੀ ਰੀਲਾਂ ਤੇ ਇੰਸਟਾਗ੍ਰਾਮ, ਫੇਸਬੁੱਕ ਚੱਲ ਰਹੇ ਨੇ, ਰੰਗ ਕਾਲਾ ਹੋ ਗਿਆ ਵੇ ਰਾਂਝਣਾ ਤੇਰੇ ਫਿਕਰ ਦੀ ਮਾਰੀ ਤੇ ਜੋਗੀਆ ਵੇ ਜੋਗੀਆ ਤੇਰੀ ਜੋਗਣ ਹੋ ਗਈ।
ਵੇ ਜੋਗੀਆ ਵੇ ਜੋਗੀਆ, ਮੈਂ ਤੇਰੀ ਜੋਗਣ ਹੋ ਗਈ ਆਂ।
ਬਾਰ-ਬਾਰ ਗੀਤ ਚਲਾਈ ਜੋ ਬੰਦਾ ਕਦੇ ਬੋਰ ਹੋ ਜਾਂਦਾ। ਮੈਂ ਤੁਹਾਡੀ ਆਵਾਜ਼ ਤੋਂ, ਤੁਹਾਡੇ ਐਕਸਪ੍ਰੈਸ਼ਨ ਤੋਂ ਹਲੇ ਵੀ ਇਹ ਮਹਿਸੂਸ ਕਰ ਰਿਹਾ ਕਿ ਉਵੇਂ ਲੱਗਦਾ ਜਿਵੇਂ ਪਹਿਲੇ ਸਾਲ ਦੀ ਪਹਿਲੇ ਦਿਨ ਦਾ ਹੀ ਗਾਣਾ ਆਇਆ ਹੋਇਆ।
ਰੰਗ ਕਾਲਾ ਹੋ ਗਿਆ ਵੇ
ਭਾਜੀ, ਕਈ ਗਾਣੇ ਇਦਾਂ ਦੇ ਹੁੰਦੇ ਆ ਵੀ ਆਪਾਂ ਨੂੰ ਹਰ ਵਕਤ ਤਾਜ਼ੇ ਹੀ ਲੱਗਦੇ ਆ।
ਪਿੰਡ ਆਸਾ ਬੁੱਟਰ ਤਾਂ ਵੇ ਸਾਨੂੰ ਲੱਗਦਾ ਕਰਨ ਉਜਾੜਾ, ਛੱਡ ਖੇੜਾ ਨੋਟਾਂ ਦਾ ਵੇ ਆ ਕੇ ਲੁੱਟ ਲੈ ਮੌਜ ਬਹਾਰਾਂ। ਇਹ ਰੁੱਖੀ ਮਿੱਸੀ ਦੀ, ਇਹ ਰੁੱਖੀ ਮਿੱਸੀ ਵੇ ਹੁੰਦੀ ਕਰ ਆਪਣੇ ਸਰਦਾਰੀ। ਰੰਗ ਕਾਲਾ ਹੋ ਗਿਆ ਵੇ ਰਾਂਝਣਾ ਤੇਰੇ ਫਿਕਰ ਦੀ ਮਾਰੀ, ਹਾਏ ਵੇ ਤੇਰੇ ਫਿਕਰ ਦੀ ਮਾਰੀ।
ਕੀ ਬਾਤ ਹੈ ਭਾਈ। ਜਿਵੇਂ ਕਹਿੰਦੇ ਨੇ ਧਾਰ ਬਿਨਾ ਤਲਵਾਰ ਕਿਸੇ ਕੰਮ ਦੀ ਨਹੀਂ ਹੁੰਦੀ, ਉਵੇਂ ਹੀ ਇੱਕ ਗੀਤ ਨੂੰ, ਇੱਕ ਸਿੰਗਰ ਨੂੰ ਹਿੱਟ ਕਰਨ ਪਿੱਛੇ ਇੱਕ ਗੀਤਕਾਰ ਦਾ ਰੋਲ ਹੋਣਾ, ਇੱਕ ਚੰਗੇ ਗੀਤਕਾਰ ਦਾ ਰੋਲ ਹੋਣਾ ਬਹੁਤ ਜ਼ਰੂਰੀ ਹੈ। ਕਹਿੰਦੇ ਨੇ ਪੰਜਾਬ 'ਚ ਇੱਟ ਪੱਟੋ ਤੇ ਤੁਹਾਨੂੰ ਕਲਾਕਾਰ ਮਿਲਦੇ ਨੇ, ਗੱਲ ਸਹੀ ਵੀ ਹੈ। ਕਈ ਕਲਾਕਾਰ ਤਾਂ ਸ਼ੋਹਰਤ ਪਾ ਲੈਂਦੇ ਨੇ, ਕਈ ਗੁੰਮਨਾਮੀ ਦੇ ਚੱਕਰ 'ਚ ਫਸ ਕੇ ਰਹਿ ਜਾਂਦੇ ਨੇ, ਪਰ ਫੇਰ ਵੀ ਜਿਹੜੇ ਕੈਮਰੇ ਦੇ ਪਿੱਛੇ ਹਟ ਕੇ ਆਪਦੀ ਕਲਮ ਦੇ ਨਾਲ ਉਹਨਾਂ ਲਫ਼ਜ਼ਾਂ ਨੂੰ ਮੋਤੀਆਂ ਵਾਂਗ ਇੱਕ ਮਾਲਾ 'ਚ ਪਰੋਂਦੇ ਨੇ ਤੇ ਜਦੋਂ ਤੁਹਾਡੇ ਸਾਹਮਣੇ ਇੱਕ ਸਿੰਗਰ ਲੈ ਕੇ ਆਉਂਦਾ, ਉਸ ਲਿਖਣ ਵਾਲੇ ਨੂੰ ਵੀ ਥੋੜ੍ਹਾ ਕ੍ਰੈਡਿਟ ਦੇਣਾ ਬਹੁਤ ਜ਼ਰੂਰੀ ਹੈ। ਅੱਜ ਇੱਕ ਅਜਿਹੀ ਲੇਖਕ ਨਾਲ ਤੁਹਾਨੂੰ ਮਿਲਾਉਣ ਲੱਗੇ ਹਾਂ ਜਿਨ੍ਹਾਂ ਨੇ ਹੁਣ ਤੱਕ 500 ਤੋਂ 600 ਗਾਣੇ ਮਾਰਕੀਟ ਨੂੰ ਦੇ ਦਿੱਤੇ ਨੇ, ਪਰ ਫਿਰ ਵੀ ਜਦੋਂ ਨਾਮ ਸਾਹਮਣੇ ਆਉਂਦਾ ਹੈ ਕਰਨ ਬੁੱਟਰ ਦਾ, ਲੋਕੀ ਸੋਚੀ ਪੈ ਜਾਂਦੇ ਨੇ ਕਿ ਭਾਈ ਕਿਹੜਾ ਕਰਨ ਬੁੱਟਰ। ਇੱਕ ਅਜਿਹਾ ਗਾਣਾ ਦਿੱਤਾ ਸੀ ਕਿ ਜਿਹਨੇ ਸਾਲ 2003 ਵਿੱਚ ਧੁੰਮਾਂ ਪਾਤੀਆਂ, ਇੰਨਾ ਚੱਲਿਆ ਗਾਣਾ ਕਿ ਹੁਣ ਵੀ 2024 ਵਿੱਚ ਵੀ ਜਾਂ ਆਉਣ ਵਾਲਾ 25 ਹੈ, ਹਲੇ ਵੀ ਜਦੋਂ ਲੋਕ ਗਾਣਾ ਉਹ ਸੁਣਦੇ ਨੇ ਕਹਿੰਦੇ ਨੇ ਵਾਹ ਬਈ ਕਿਆ ਲਿਖਤ ਹੈ ਤੇ ਕਿਆ ਗਾਇਕੀ ਹੈ। ਰੂਬਰੂ ਕਰਾਉਂਦੇ ਹਾਂ ਤੁਹਾਨੂੰ ਕਰਨ ਬੁੱਟਰ ਦੇ ਨਾਲ। ਕਰਨ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ। ਮੈਂ ਕਿਹਾ ਜਿਵੇਂ 500-600 ਗਾਣਾ ਹਲੇ ਮਾਰਕੀਟ ਦੇਤਾ, ਫਿਰ ਵੀ ਬੰਦੇ ਕਹਿੰਦੇ ਨੇ ਉਹ ਗਾਣਾ ਸੁਣਾਓ ਯਾਰ।
ਹਾਂਜੀ,
ਉਹ ਗਾਣਾ ਮੈਂ ਇੱਕ ਵਾਰੀ ਜਨਤਾ ਨੂੰ ਕਹਿ ਦਾਂ, ਭਾਈ ਆਪ ਹੀ ਦੱਸ ਦਿਓ ਕਿਹੜਾ ਗਾਣਾ ਹੈ, ਕਿਹੜੇ ਗਾ ਕੇ ਦੱਸਣਾ ਪਰ।
ਮੇਰੇ ਹਾਂਜੀ ਹੁਣ ਤੱਕ ਦੋ ਗਾਣੇ ਕਾਫੀ ਜਿਹੜੇ ਮੋਸਟਲੀ ਅੱਜ ਵੀ ਰੀਲਾਂ ਤੇ ਇੰਸਟਾਗ੍ਰਾਮ, ਫੇਸਬੁੱਕ ਚੱਲ ਰਹੇ ਨੇ, ਰੰਗ ਕਾਲਾ ਹੋ ਗਿਆ ਵੇ ਰਾਂਝਣਾ ਤੇਰੇ ਫਿਕਰ ਦੀ ਮਾਰੀ ਤੇ ਜੋਗੀਆ ਵੇ ਜੋਗੀਆ ਤੇਰੀ ਜੋਗਣ ਹੋ ਗਈ।
ਜੋਗਣ ਹੋ ਗਈ।
ਪਹਿਲਾਂ ਮੈਂ ਤੁਹਾਨੂੰ ਜੋਗੀਆ ਵੇ ਜੋਗੀਆ ਸੁਣਾਉਣਾ।
ਠੀਕ ਹੈ,
ਜੋਗੀਆ ਵੇ ਜੋਗੀਆ ਵੇ ਜੋਗੀਆ, ਮੈਂ ਤੇਰੀ ਜੋਗਣ ਹੋ ਗਈ ਆਂ। ਕੀਲ ਪਟਾਰੀ ਪਾ ਲੈ, ਕੀਲ ਪਟਾਰੀ ਪਾ ਲੈ, ਇਸ਼ਕ ਦੀ ਰੋਗਣ ਹੋ ਗਈ ਆਂ। ਜੋਗੀਆ ਵੇ ਜੋਗੀਆ ਵੇ ਜੋਗੀਆ, ਮੈਂ ਤੇਰੀ ਜੋਗਣ ਹੋ ਗਈ ਆਂ। ਆਸਾ ਬੁੱਟਰ ਵਾਲਿਆ ਵੇ ਮੈਂ ਛੱਡ ਦੂੰ ਦੁਨੀਆ ਸਾਰੀ, ਹੋ ਜਦੋਂ ਕਹੇਗਾ ਅੰਬਰਾਂ ਦੇ ਵਿੱਚ ਲਾ ਦੂੰ ਕਰਨ ਉਡਾਰੀ। ਤੇਰੇ ਦੁੱਖ ਦੀ ਹਿੱਸੇਦਾਰ ਵੇ ਮੈਂ, ਦੁੱਖ ਦੀ ਹਿੱਸੇਦਾਰ ਵੇ ਮੈਂ ਸਹਿਜੋਗਣ ਹੋ ਗਈ ਆਂ। ਜੋਗੀਆ ਵੇ ਜੋਗੀਆ ਵੇ ਜੋਗੀਆ, ਮੈਂ ਤੇਰੀ ਜੋਗਣ ਹੋ ਗਈ ਆਂ।
ਇੱਕ ਇਹ ਗਾਣਾ ਸੀ ਭਾਜੀ, ਇੱਕ ਹੁਣ ਮੈਂ ਤੁਹਾਨੂੰ ਸੁਣਾਉਣ ਲੱਗਾ ਰੰਗ ਕਾਲਾ ਹੋ ਗਿਆ ਵੇ।
ਰੰਗ ਕਾਲਾ ਹੋ ਗਿਆ।
ਹੋਵੇ ਮੈਂ ਰੋਂਦੀ ਰਹਿਨੀ ਆਂ ਪੈ ਕੇ ਨਿਤ ਦਿਹਾੜੀ ਸਾਰੀ, ਰੰਗ ਕਾਲਾ ਹੋ ਗਿਆ ਵੇ ਰਾਂਝਣਾ ਤੇਰੇ ਫਿਕਰ ਦੀ ਮਾਰੀ। ਰੰਗ ਕਾਲਾ ਹੋ ਗਿਆ ਵੇ ਨਰੰਜਣਾ ਤੇਰੇ ਫਿਕਰ ਦੀ ਮਾਰੀ। ਪਿੰਡ ਆਸਾ ਬੁੱਟਰ ਤਾਂ ਵੇ ਸਾਨੂੰ ਲੱਗਦਾ ਕਰਨ ਉਜਾੜਾ, ਛੱਡ ਖੈੜਾ ਨੋਟਾਂ ਦਾ ਵੇ ਆ ਕੇ ਲੁੱਟ ਲੈ ਮੌਜ ਬਹਾਰਾਂ। ਇਹ ਰੁੱਖੀ ਮਿੱਸੀ ਦੀ, ਇਹ ਰੁੱਖੀ ਮਿੱਸੀ ਵੇ ਹੁੰਦੀ ਕਰ ਆਪਣੇ ਸਰਦਾਰੀ। ਰੰਗ ਕਾਲਾ ਹੋ ਗਿਆ ਵੇ ਰਾਂਝਣਾ ਤੇਰੇ ਫਿਕਰ ਦੀ ਮਾਰੀ, ਹਾਏ ਵੇ ਤੇਰੇ ਫਿਕਰ ਦੀ ਮਾਰੀ।
ਕਿਆ ਬਾਤ ਹੈ ਭਾਈ। ਭਾਈ ਇਹ ਹੁਣ 2003 ਦਾ ਗਾਣਾ ਸੀ, 2025 ਆਉਣ ਵਾਲਾ ਹੈ, ਕਿ ਹਲੇ ਵੀ ਸੁਣਦੇ ਨੇ।
ਹਾਂਜੀ ਹਾਂਜੀ ਹਾਂਜੀ।
ਕਹਿੰਦੇ ਨੇ ਨਾ ਬਾਰ-ਬਾਰ ਗੀਤ ਚਲਾਈ ਜੋ ਬੰਦਾ ਕਦੇ ਬੋਰ ਹੋ ਜਾਂਦਾ। ਮੈਂ ਤੁਹਾਡੀ ਆਵਾਜ਼ ਤੋਂ, ਤੁਹਾਡੇ ਐਕਸਪ੍ਰੈਸ਼ਨ ਤੋਂ ਹਲੇ ਵੀ ਇਹ ਮਹਿਸੂਸ ਕਰ ਰਿਹਾ ਕਿ ਉਵੇਂ ਲੱਗਦਾ ਜਿਵੇਂ ਪਹਿਲੇ ਸਾਲ ਦੀ ਪਹਿਲੇ ਦਿਨ ਦਾ ਹੀ ਗਾਣਾ ਆਇਆ ਹੋਇਆ।
ਭਾਜੀ ਕਈ ਗਾਣੇ ਇਦਾਂ ਦੇ ਹੁੰਦੇ ਆ ਵੀ ਆਪਾਂ ਨੂੰ ਹਰ ਵਕਤ ਤਾਜ਼ੇ ਲੱਗਦੇ ਆ। ਇਹ ਦੋ ਗਾਣੇ ਆਪਣੀ ਪੰਜਾਬੀ ਮਾਂ ਬੋਲੀ ਦੇ, ਪੰਜਾਬੀ ਸੁਣਨ ਵਾਲਿਆਂ ਦੇ ਇਦਾਂ ਦੇ ਗਾਣੇ ਨੇ ਜੇ ਫੋਰਐਵਰ ਨਵੇਂ ਹੀ ਲੱਗਦੇ ਨੇ ਵੀ ਹੁਣੇ।
ਫੋਰਐਵਰ ਨਵੇਂ ਲੱਗਦੇ।
ਹਾਂਜੀ
ਮੈਨੂੰ ਲੱਗਦਾ ਜਿਹੜਾ ਵੀ ਨਵਾਂ ਬੰਦਾ ਗਾਣਾ ਸੁਣਦਾ ਨਾ, ਜਿਹਨੇ ਪੰਜਾਬੀ ਮਿਊਜ਼ਿਕ ਸੁਣਨੇ ਸ਼ੁਰੂ ਕੀਤਾ, ਉਹ ਜਦੋਂ ਸੁਣਦਾ ਕਹਿੰਦਾ ਵਾਹ ਵੀ ਕਮਾਲ ਦੀ ਗੱਲ ਹੈ, ਜਿਵੇਂ ਵਿਰਾਸਤ ਅੱਗੇ ਤੋਂ ਅੱਗੇ ਵੱਧਦੀ ਜਾਂਦੀ ਹੈ।
ਹਾਂਜੀ ਹਾਂਜੀ। ਇਹ ਗਾਣੇ ਭਾਜੀ ਤਕਰੀਬਨ ਹਰ ਪੰਜਾਬੀ ਨੇ ਸੁਣਿਆ ਜੀ ਤੇ ਹੁਣ ਦੇ ਬੱਚੇ ਵੀ ਸੁਣ ਰਹੇ ਆ ਜੀ, ਕਿਉਂਕਿ ਰੀਲ ਅੱਜ ਕੱਲ੍ਹ ਚੱਲ ਰਹੀ ਹੈ ਇੰਸਟਾ ਤੇ ਬਹੁਤ ਕਾਫੀ ਰੀਲ ਚੱਲ ਰਹੀ ਹੈ ਜੀ।
ਹਾਂ, ਸੁਣ ਰਹੇ ਨੇ। ਨਹੀਂ, ਹੁਣ ਤੁਸੀਂ ਇੰਨਾ ਵਧੀਆ ਗਾ ਲੈਂਦੇ ਹੋ, ਕਿਉਂ ਇਹ ਮਤਲਬ ਤੁਹਾਨੂੰ ਨਹੀਂ ਲੱਗਦਾ ਇਹ ਹੋਰ ਗਾਇਕੀ ਵੱਲ ਵੀ ਆਪਾਂ ਜ਼ਿਆਦਾ ਧਿਆਨ ਦਿੰਦੇ, ਕਿ ਜਾਂ ਫਿਰ ਆਪਣੀ ਲਿਖਤ ਇੰਨੀ ਤਕੜੀ ਸੀਗੀ ਕਿ ਬਾਈ ਠੀਕ ਹੈ?
ਹਾਂਜੀ। ਨਹੀਂ, ਲਿਖਤ ਤਾਂ ਉਹ ਪਰਮਾਤਮਾ ਨੇ ਦਿੱਤੀ ਹੋਈ ਆ ਤੇ ਪਰ ਮੈਂ ਕੋਸ਼ਿਸ਼ ਕੀਤੀ ਆ, ਹੁਣ ਮੈਂ ਇੱਕ ਦੋ ਗਾਣੇ ਰਿਕਾਰਡ ਕੀਤੇ ਆ ਵੀ ਮੈਂ ਗਾਵਾਂ।
ਹੂੰ ਹੂੰ
ਪਹਿਲਾਂ ਮੈਨੂੰ ਇੰਨਾ ਨਹੀਂ ਸੀ ਵੀ ਮੈਂ ਗਾਵਾਂ, ਮੇਰਾ ਬੇਸਿਕਲੀ ਦਿਲ ਕਰਦਾ ਮੈਂ ਲਿਖਾਂ, ਤੇ ਮੇਰੇ ਕਾਫੀ ਗਾਣੇ ਰਿਕਾਰਡ ਹੋਏ ਆ, ਚੰਗੇ ਚੰਗੇ ਸਿੰਗਰਾਂ ਨੇ ਵੀ ਕੀਤੇ ਆ। ਪਿੱਛੇ ਜੇ KS ਮੱਖਣ ਭਾਈ ਨੇ ਕੀਤਾ, ਰੋਮੀ ਗਿੱਲ ਦੇ ਕਾਫੀ ਬਾਈ ਦੇ ਗਾਣੇ ਆਏ ਸੀ, ਪੱਪੀ ਗਿੱਲ ਦੇ, ਤਕਰੀਬਨ ਵਧੀਆ ਵਧੀਆ ਸਿੰਗਰਾਂ ਨੇ ਸਾਰਿਆਂ ਨੇ ਗਾਏ ਆ ਤਕਰੀਬਨ ਆਪਣੇ ਗਾਣੇ।
ਹੂੰ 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 ਹੂੰ। ਤੇ ਹੁਣ ਜਦੋਂ ਇਹ ਗਾਣਾ ਸ਼ੁਰੂਆਤ ਹੋਈ ਸੀ, ਇਹ ਪਹਿਲਾ ਗਾਣਾ ਸੀ ਤੁਹਾਡਾ?
ਹਾਂਜੀ, ਇਹ 15-16 ਸਾਲ ਦਾ ਸੀ ਜਦੋਂ ਮੈਂ ਇਹ ਦੋਨੋਂ ਗਾਣੇ ਆਏ ਨੇ।
ਦੋਨੋਂ ਗਾਣੇ ਲਿਖਤੇ ਸੀ।
ਹਾਂਜੀ,
15-16 ਸਾਲ ਦਾ ਮਤਲਬ ਬੰਦਾ 10ਵੀਂ 11ਵੀਂ 'ਚ ਹੁੰਦਾ।
ਹਾਂ, 10ਵੀਂ ਸੀਗਾ ਜੀ ਉਦੋਂ ਮੈਂ।
10ਵੀਂ 'ਚ ਬੋਰਡ ਦੇ ਪੇਪਰ ਹੋਣੇ, ਬੰਦਾ ਕਹਿੰਦਾ ਅੱਛਾ ਬੋਰਡ ਦੇ ਪੇਪਰ ਜਾਂ ਕਿ ਪੇਪਰ ਤੇ ਕੀ ਪਤਾ ਚੱਲ ਗਿਆ ਯਾਰ ਪਾਸ ਨਹੀਂ ਹੋਣਾ, ਗਾਇਕੀ ਵਾਲੀ ਤਾਂ ਲਿਖਤ ਵੱਲ ਥੋੜ੍ਹਾ ਧਿਆਨ ਦੇ ਲੈਂਦੇ ਆ।
ਹਾਂਜੀ, ਹਾਂ, ਪੇਪਰਾਂ ਤੋਂ ਬਾਅਦ। ਹਾਂਜੀ, ਨਹੀਂ ਪਾਸ ਤਾਂ ਪੜ੍ਹਦਾ ਵੀ ਸੀ ਮੈਂ, ਪਰ ਮੈਨੂੰ ਇਹ ਦਿਲੋਂ ਸ਼ੌਂਕ ਵੀ ਸੀਗਾ।
ਹਾਂ।
ਤੇ ਉਦੋਂ ਮੈਂ ਲੁਧਿਆਣਾ, ਸਾਡੇ ਪਿੰਡ ਤੋਂ ਆਸਾ ਬੁੱਟਰ ਮੁਕਤਸਰ ਡਿਸਟ੍ਰਿਕਟ ਦੇ ਵਿੱਚ ਆ, ਕਾਫੀ ਦੂਰ ਸੀਗਾ, ਫਿਰ ਮੈਂ ਇਕੱਲਾ ਹੀ ਆਇਆ ਸੀਗਾ ਜੀ।
ਹੂੰ ਹੂੰ ਹੂੰ। ਬਹੁਤ ਦੂਰ ਹੈ ਲੁਧਿਆਣੇ।
ਹਾਂਜੀ,
ਇਹ ਸਿਰਫ ਗਾਣਾ ਲੈ ਆਪਣਾ ਨਾਲ ਲੈ ਕੇ, ਕਾਪੀ ਲੈ ਕੇ, ਤੇ ਆਂਦੇ ਹੀ ਸਿੱਧਾ ਪਹਿਲਾਂ ਪੱਪੀ ਭਾਈ ਕੋਲ ਗਏ ਸੀਗੇ ਕਿ ਹੋਰ ਵੀ ਸਿੰਗਰਾਂ ਕੋਲ ਗਏ ਸੀ?
ਕਾਪੀ ਲੈ ਕੇ ਆਇਆ ਸੀਗਾ ਜੀ ਪਹਿਲਾਂ ਫਸਟ ਟਾਈਮ। ਨਹੀਂ ਨਹੀਂ ਭਾਜੀ, ਸਭ ਤੋਂ ਪਹਿਲਾਂ ਮੈਂ ਇੱਥੇ ਇੰਗਲੈਂਡ ਤੋਂ ਇੱਕ ਮਿਊਜ਼ਿਕ ਆਇਆ ਸੀ ਕਿਸ ਟੈਲ, ਤੁਸੀਂ ਨਾਮ ਸੁਣਿਆ ਨਾ, ਉਹਨਾਂ ਦੇ ਆਫਿਸ ਗਿਆ ਸੀਗਾ ਜੀ।
ਹਾਂ। ਅੱਛਾ,
ਤੇ ਫਿਰ ਉਹਨਾਂ ਨੇ ਮੇਰੇ ਗਾਣੇ ਰੱਖ ਲਏ ਤੇ ਕਾਫੀ ਸਿੰਗਰਾਂ ਤੋਂ ਰਿਕਾਰਡ ਕਰਾਏ। ਪੱਪੀ ਭਾਜੀ, ਰੋਮੀ ਭਾਜੀ, ਸਾਰੇ ਉਹਨਾਂ ਦੇ ਸਿੰਗਰ ਸੀ।
ਠੀਕ ਹੈ। ਤੇ ਫਿਰ ਜਦੋਂ ਤੁਹਾਨੂੰ ਇਹ ਗਾਣਾ ਵੱਜਣਾ ਸ਼ੁਰੂ ਹੋ ਗਿਆ ਡੈਕ ਤੇ, ਕੈਸਟ ਆਉਣ ਲੱਗੀਆਂ, ਪਰ ਉਸ ਟਾਈਮ ਤਾਂ ਕਸੈਟਾਂ ਸੀ ਸੀਗੀਆਂ ਨਾ, ਰੀਲਾਂ ਵਾਲੀਆਂ ਕੈਸਟ ਸੀਗੀਆਂ।
ਹਾਂਜੀ ਹਾਂਜੀ ਹਾਂ ਹਾਂਜੀ, ਰੀਲਾਂ ਸੀ ਜੀ।
ਘਰੇ ਲਿਆਂਦੀ ਹੋਣੀ ਕੈਸਟ, ਪਈ ਹੋਣੀ ਹਾਲੇ ਵੀ?
ਹਾਂ, ਪਿੰਡ ਸਾਂਭੀਆਂ ਪਈਆਂ ਜੀ। ਹੁਣ ਤਾਂ ਮੈਂ ਬੇਸਿਕਲੀ ਲੁਧਿਆਣੇ ਰਹਿ ਰਿਹਾ ਨਾ ਜੀ, ਤੇ ਜਿਹੜਾ ਮੇਰਾ ਜੱਦੀ ਘਰ ਆਸਾ ਬੁੱਟਰ ਪਿੰਡ, ਜਿੱਥੇ ਮੇਰੇ ਮੰਮੀ ਪਾਪਾ ਰਹਿੰਦੇ ਆ, ਉੱਥੇ ਉਹ ਪਈਆਂ ਨੇ ਰੀਲਾਂ ਹਜੇ ਤੱਕ।
ਹਾਂ ਹਾਂ, ਪਈਆਂ ਰੀਲਾਂ।
ਹਾਂਜੀ
ਨਹੀਂ, ਮੈਂ ਇੱਕ ਨਾ ਤੋਂ ਇਹ ਸਵਾਲ ਹੁੰਦਾ, ਬੰਦਾ ਕਹਿੰਦਾ ਨਾ ਜਦੋਂ ਸਕੂਲ 'ਚ ਕੋਈ ਬੰਦਾ ਮੁੰਡਾ ਵਧੀਆ ਗਾਉਂਦਾ ਜਾਂ ਵਧੀਆ ਲਿਖਦਾ, ਉਹ ਮਹਿਫਿਲ ਦਾ ਰਾਜਾ ਹੁੰਦਾ, ਉਹ ਬਹਿੰਦਾ, ਉਹਦੇ ਆਸੇ-ਪਾਸੇ ਮੁੰਡੇ ਕੁੜੀਆਂ ਬਹਿੰਦੇ ਨੇ।
ਹਾਂਜੀ।
ਤੁਹਾਡੇ ਵਾਰ ਵੀ ਇਹ ਹੁੰਦਾ ਸੀ ਕਿ ਯਾਰ ਕਰਨ ਬਾਈ ਕੋਈ ਗੱਲਬਾਤ ਸੁਣਾ ਯਾਰ?
ਉਦੋਂ ਉਦੋਂ ਬਾਲ ਸਭਾ ਲੱਗਦੀ ਹੁੰਦੀ ਸੀ, ਸ਼ਾਇਦ ਹੁਣ ਵੀ ਲੱਗਦੀ ਹੋਵੇ ਹੁਣ।
ਹਾਂ, ਲੱਗਦੀ ਹੁੰਦੀ ਹੈ।
ਹਾਂਜੀ, ਉਦੋਂ ਮੈਂ ਬਾਲ ਸਭਾ ਦੇ ਵਿੱਚ ਗਾਉਂਦਾ ਹੁੰਦਾ ਸੀ ਤੇ ਮੇਰੇ ਕਈ ਦੋਸਤ ਸੀ, ਕਹਿੰਦੇ ਯਾਰ ਗਾਣੇ ਤਾਂ ਤੂੰ ਲਿਖ ਹੀ ਲੈਂਦਾ, ਵੀ ਕਿਸੇ ਸਿੰਗਰ ਨੂੰ ਦੇ।
ਹਾਂ।
ਪਰ ਮੈਂ ਬਹੁਤ ਛੋਟਾ ਸੀ ਉਦੋਂ।
ਹੂੰ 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 ਹੂੰ।
ਫਿਰ ਮੈਂ ਇੱਕ ਦਿਨ ਦਿਲ ਜਾ ਕਰਕੇ ਲੁਧਿਆਣੇ ਆ ਗਿਆ।
ਠੀਕ ਹੈ।
ਉਸ ਦਿਨ ਤੋਂ ਅੱਜ ਤੱਕ ਇਹ ਕੰਮ ਹੁਣ ਚੱਲੀ ਜਾਂਦਾ ਜੀ।
ਉਹ ਕਹਿੰਦਾ ਥੋੜ੍ਹਾ ਜਿਹਾ ਬੰਦੇ ਨੂੰ ਹੌਸਲਾ ਕਰਨਾ ਪੈਂਦਾ, ਕਰਨੀ ਪੈਂਦੀ ਹੈ ਆਪਣਾ, ਕਿਉਂਕਿ ਭਾਵੇਂ ਮੁਕਤਸਰ ਤੋਂ ਲੁਧਿਆਣਾ ਆਪਾਂ ਥੋੜ੍ਹਾ ਦੂਰ ਤਾਂ ਹੈਗਾ, ਬਟ ਫਿਰ ਵੀ ਆਪਣਾ ਘਰ ਛੱਡਣਾ, ਦੂਜੇ ਸ਼ਹਿਰ ਜਾ ਕੇ ਰਹਿਣਾ ਤੇ ਰੋਟੀ ਵੀ ਆਪ ਬਣਾਉਣੀ ਹੈ, ਸਾਰਾ ਕੁਝ ਆਪ ਕਰਨਾ, ਹੌਸਲੇ ਦਾ ਹੀ ਕੰਮ ਹੁੰਦਾ ਇਹ।
ਹਾਂਜੀ, ਮਿਹਨਤ ਤਾਂ ਕਰਨੀ ਪੈਂਦੀ ਹੈ, ਫਿਰ ਫਲ ਲੱਗਦਾ ਜੀ। ਕਾਫੀ ਦੂਰ ਆ ਜੀ, ਕਾਫੀ ਦੂਰ ਆ। ਹਾਂਜੀ, ਰੋਟੀ, ਹਾਂ ਸਰ, ਹਾਂਜੀ। ਤੇ ਹਾਂਜੀ, ਹੁਣ ਤਾਂ ਲੁਧਿਆਣੇ ਮੇਰੀ ਫੈਮਿਲੀ ਰਹਿ ਰਹੀ ਹੈ ਨਾ ਮੇਰੇ ਨਾਲ।
ਹਾਂ ਹਾਂ।
ਤੇ ਉਦੋਂ ਮੈਂ ਸਟਰਗਲ ਬਹੁਤ ਕੀਤੀ ਹੈ ਜੀ, ਬੜੇ ਨੀਚੋਂ ਉੱਪਰ ਆਏ ਆ ਤੇ ਸਟਰਗਲ ਨਾਲ ਹੀ ਆਏ ਆ।
ਤੇ ਉਹ ਮਜ਼ਾ ਆਉਂਦਾ ਕਿ ਯਾਰ ਮੈਂ ਇੱਥੋਂ ਵੀ ਲੰਘ ਗਿਆ।
ਹਾਂਜੀ, ਪਰ ਉਹ ਜਦੋਂ ਪੁਰਾਣਾ ਸਮਾਂ ਯਾਦ ਕਰੀਦਾ, ਉਹ ਸਮੇਂ ਹੁਣ ਹੈ ਨਹੀਂ ਗੇ। ਉਹ ਵਧੀਆ ਸਮੇਂ ਸੀਗੇ, ਹੁਣ ਅੱਜ ਕੱਲ੍ਹ ਵਧੀਆ ਸਮੇਂ ਨਹੀਂ ਹੈ, ਤੁਹਾਨੂੰ ਪਤਾ ਹੀ ਹੈ।
ਹੂੰ। ਨਹੀਂ ਸਮਾਂ ਵਧੀਆ ਅੱਜ ਦਾ, ਐਵੇਂ ਕਿਉਂ ਲੱਗਦਾ ਤੁਹਾਨੂੰ?
ਹਾਂਜੀ, ਨਾ, ਕੰਪੀਟੀਸ਼ਨ ਜ਼ਿਆਦਾ ਹੋ ਗਿਆ, ਲੱਤਾਂ ਖਿੱਚਣ ਵਾਲੇ ਬਹੁਤ ਨੇ, ਤੁਹਾਨੂੰ ਪਤਾ ਹੀ, ਜਿਹੜਾ ਬੰਦਾ ਅੱਗੇ ਵੱਧਦਾ ਤੇ ਉਹਨੂੰ ਥੋੜ੍ਹੇ ਜਿਹੇ ਰੁਕਾਵਟਾਂ ਦਾ ਸਾਹਮਣਾ ਕਰਨਾ ਪੈਂਦਾ। ਉਹ ਸਮਿਆਂ ਵਿੱਚ ਲੋਕ ਇੱਕ ਦੂਜੇ ਦੀ ਹੈਲਪ ਕਰਦੇ ਹੁੰਦੇ ਸੀ, ਅੱਜ ਕਰਦੇ ਨਹੀਂ ਅੱਜ ਕੱਲ੍ਹ।
ਹੂੰ। ਨਹੀਂ, ਅਸੀਂ ਵੀ ਨਾ ਪੱਪੀ ਭਾਈ ਨਾਲ ਆਫ ਕੈਮਰਾ, ਜਿਸ ਅਸੀਂ ਪੱਪੀ ਗਿੱਲ ਭਾਜੀ ਨਾਲ ਜਿਨ੍ਹਾਂ ਨੇ ਇਹਨਾਂ ਦਾ ਗਾਣਾ ਗਾਇਆ, ਉਹਨਾਂ ਨਾਲ ਜਦੋਂ ਆਫ ਕੈਮਰਾ ਗੱਲ ਕਰ ਰਹੇ ਸੀ, ਕਹਿੰਦੇ ਉਸ ਵੇਲੇ ਦੇ ਕਲਾਕਾਰ ਨਾ ਇੱਕ ਦੂਜੇ ਨੂੰ ਹੱਲਾਸ਼ੇਰੀ ਦਿੰਦੇ ਹੁੰਦੇ ਸੀ।
ਹਾਂਜੀ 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 ਹਾਂਜੀ।
ਅੱਜ ਕੱਲ੍ਹ ਦੇ ਸਟੇਜ ਤੇ ਖੜ੍ਹ ਕੇ ਇੱਕ ਦੂਜੇ ਨੂੰ ਅਵਾ ਤਵਾ ਬੋਲਦੇ ਹੁੰਦੇ ਆ।
ਹੁਣ ਦੇਖੋ ਜੀ, ਇਹ ਤਾਂ ਅਲੱਗ-ਅਲੱਗ ਮਸਲੇ ਨੇ, ਪਰ ਆਪਣੀ ਜ਼ਿੰਦਗੀ ਦਾ ਮਸਲਾ ਅਲੱਗ ਆ ਜੀ, ਕਿਉਂਕਿ ਆਪਾਂ ਤਾਂ ਮਿਹਨਤ ਕਰਕੇ ਅੱਗੇ ਆਏ ਹਾਂ।
ਹਾਂ, ਬਿਲਕੁਲ। ਇੱਕ ਰਾਈਟਰ ਵਾਸਤੇ ਦਿਲ ਟੁੱਟਣਾ ਜ਼ਰੂਰੀ ਹੁੰਦਾ ਹੈ?
ਨਹੀਂ, ਇੱਦਾਂ ਦਾ ਮੇਰਾ ਤਾਂ ਕੋਈ ਟੁੱਟਿਆ ਨਹੀਂ ਗਾ ਜੀ।
ਕੋਈ ਟੁੱਟਿਆ ਨਹੀਂ। ਇਹ ਫਿਰ ਕਿਵੇਂ ਇਹ ਸਬੱਬ ਬਣਿਆ?
ਉਹ ਇਹ ਗੋਡ ਗਿਫਟ ਹੀ ਆ ਜੀ ਮੈਨੂੰ। ਮੇਰੇ ਪਾਪਾ ਜੀ ਵੀ Song ਲਿਖਦੇ ਸੀਗੇ ਤੇ ਸ਼ਾਇਦ ਉਹ ਮੈਨੂੰ ਉਹਨਾਂ ਕਰਕੇ ਇੱਦਾਂ ਦੀ ਵਿਰਾਸਤ 'ਚ ਮਿਲਿਆ ਹੋਇਆ ਲਿਖਣਾ, ਤੇ ਮੈਨੂੰ ਕੋਈ ਦਿਲ ਦੁਲ ਵਾਲੀ ਗੱਲ ਨਹੀਂ ਟੁੱਟਣ ਵਾਲੀ, ਤੇ ਇਹਦਾ ਗੋਡ ਗਿਫਟ ਹੈ ਜੀ, ਮੈਂ ਲਿਖ ਲੈਂਦਾ ਗਾਣਾ।
ਹਾਂ, ਹੂੰ, ਕੋਈ ਨਹੀਂ। ਨਹੀਂ, ਕਈ ਬੰਦੇ ਨਾ ਇਹ ਵੀ ਕਹਿੰਦੇ ਨੇ ਕਿ ਯਾਰ ਪਹਿਲਾਂ ਟਾਈਮ ਹੁੰਦਾ ਸੀ ਕਾਪੀਆਂ 'ਤੇ ਲਿਖਣਾ, ਲਿਖ ਕੇ ਮਟਿਆ ਵੀ ਜਾਂਦਾ ਸੀ, ਯਾਰ ਉਹ ਗੱਲਬਾਤ ਬਣ ਨਹੀਂ ਰਹੀ, ਉਹ ਕਾਫੀਆ ਜੁੜ ਨਹੀਂ ਰਿਹਾ।
ਹਾਂਜੀ ਹਾਂਜੀ।
ਅੱਜ ਕੱਲ੍ਹ ਦੇ ਤਾਂ ਕਹਿੰਦੇ ਨੇ ਸਿੰਗਰ ਨੂੰ ਤੁਸੀਂ 15 ਮਿੰਟ ਦਿਓ, ਹਾਂਜੀ ਤੁਹਾਨੂੰ ਗਾਣਾ ਲਿਖ ਕੇ ਦੇ ਰਿਹਾ ਨਾ ਮੈਂ।
ਭਾਜੀ, ਗਾਣਾ ਲਿਖਣਾ ਤੇ ਸਿੱਖਣਾ, ਉਹ ਸੋਚ ਨੂੰ ਇੱਕ ਆਪਣੇ ਜਿਹੜਾ ਦਿਮਾਗ ਦਾ ਖਿਆਲਾਂ ਨੂੰ ਲਿਖਣਾ, ਉਹਦੇ ਲਈ ਸਮਾਂ ਤਾਂ ਚਾਹੀਦਾ, ਪਰ ਇੰਨੀ ਜਲਦੀ ਲਿਖਿਆ ਨਹੀਂ ਜਾਂਦਾ ਵਧੀਆ ਗਾਣਾ।
ਹੂੰ। ਫਿਰ ਉਹ ਜਿਹੜੇ ਲਿਖੇ ਜਾਂਦੇ ਨੇ ਉਹੀ ਹੁੰਦੇ ਨੇ ਜਿਹੜੇ ਮਹੀਨਾ ਮਹੀਨਾ ਚੱਲੇ, ਫਿਰ ਅਗਲਾ ਫਿਰ ਜਿਹੜਾ ਭੁੱਲ ਜਾਂਦਾ ਮਹੀਨੇ ਬਾਅਦ।
ਅੱਜ ਕੱਲ੍ਹ ਗਾਣਾ ਹਾਂਜੀ, ਇਹੀ ਕਹਿਣ ਲੱਗਿਆ ਸੀ, ਅੱਜ ਕੱਲ੍ਹ ਗਾਣਿਆਂ ਦੀ ਲਾਈਫ ਸਿਰਫ 1 ਵੀਕ ਹੀ ਆ। ਤੁਹਾਨੂੰ ਪਤਾ ਇੱਕ ਹਫ਼ਤਾ ਗਾਣਾ ਚੱਲਦਾ, ਫਿਰ ਲੋਕ ਭੁੱਲ ਜਾਂਦੇ, ਨੈਕਸਟ ਗਾਣਾ ਆ ਜਾਂਦਾ।
ਹਾਂ ਹਾਂ,
ਪਰ ਆਪਣੇ ਪਰਮਾਤਮਾ ਦੀ ਮਿਹਰ ਆ ਵੀ ਆਪਣੇ ਗਾਣੇ ਜਿਹੜੇ 20-25 ਸਾਲ ਹੋ ਗਏ ਚੱਲਦੇ ਆ ਰਹੇ ਨੇ।
ਵਧੀਆ ਗੱਲ ਹੈ।
ਹਾਂਜੀ, ਬਹੁਤ ਵਧੀਆ ਗੱਲ ਆ। ਮੈਂ ਪਰਮਾਤਮਾ ਦਾ ਬੜਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਇੱਥੋਂ ਤੱਕ ਪਹੁੰਚਾਇਆ ਆਪਾਂ ਨੂੰ।
ਤੇ ਉਸ ਵੇਲੇ ਜਦੋਂ ਇਹ ਗਾਣੇ ਲੈ ਕੇ ਆ ਰਹੇ ਸੀਗੇ ਵੱਖਰੇ ਵੱਖਰੇ ਸਿੰਗਰਾਂ ਕੋਲ, ਕਹਿੰਦੇ ਨੇ ਬੰਦੇ ਨੂੰ ਕ੍ਰੈਡਿਟ ਮਿਲਦਾ ਨਹੀਂ, ਪੈਸੇ ਮਰ ਜਾਂਦੇ ਨੇ, ਗਾਣੇ ਕੋਈ ਹੋਰ ਗਾ ਜਾਂਦਾ।
ਨਹੀਂ, ਇੱਦਾਂ ਦਾ ਕੋਈ ਨਹੀਂ ਭਾਜੀ, ਜਿਹਨੂੰ ਆਪਾਂ ਵਧੀਆ ਢੰਗ ਨਾਲ ਮਿਲਦੇ ਹਾਂ, ਜੋ ਆਪਾਂ ਨੂੰ ਮਿਲਦਾ ਉਹ ਆਪਾਂ ਨੂੰ ਮਿਹਨਤ ਵੀ ਦਿੰਦਾ, ਪਿਆਰ ਵੀ ਕਰਦਾ।
ਹੂੰ ਹੂੰ
ਬਹੁਤ ਸਾਰੇ ਸਿੰਗਰ ਆਪਣੇ ਮੇਰੇ ਗਾਣੇ ਵੀ ਗਾਏ ਆ, ਹੁਣ ਮੇਰੇ ਉਹ ਦੋਸਤ ਵੀ ਆ ਅਤੇ ਮੇਰੀ ਹਰ ਸਮੇਂ 'ਤੇ ਹੈਲਪ ਵੀ ਕਰਦੇ ਆ, ਪਰ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ।
ਹੂੰ। ਇੱਕ ਕਲਾ ਜਾਂ ਇੱਕ ਰਾਈਟਰ ਆਪਣਾ ਨਾਮ ਜ਼ਰੂਰ ਐਡ ਕਰਦਾ ਉਹਦੇ ਵਿੱਚ। ਅਸੀਂ ਨਾ ਆਪਣੇ ਮੇਰੇ ਸੀਨੀਅਰ ਨਾਲ ਵੀ ਅਸੀਂ ਗੱਲ ਕਰ ਰਹੇ ਸੀ, ਉਹ ਕਹਿੰਦੇ ਯਾਰ ਕਿਉਂ ਐਡ ਕਰਦਾ?
ਹਾਂ
ਮੈਂ ਕਿਹਾ ਤੁਸੀਂ ਇਹ ਵੇਖੋ, ਗੁਰੂ ਨਾਨਕ ਪਾਤਸ਼ਾਹ ਨੇ ਹਰ ਇੱਕ ਜਦੋਂ ਵੀ ਉਦਾਹਰਣ ਦਿੱਤੀ ਹੈ, ਉਹਨਾਂ ਨੇ ਆਪਣਾ ਨਾਮ ਵਿੱਚ ਲੈ ਕੇ ਆਏ ਹੈ।
ਹਾਂਜੀ ਹਾਂਜੀ
ਕਬੀਰ ਦੇ ਦੋਹੇ ਹੀ ਪੜ੍ਹਦੇ ਹਾਂ, ਕਹਿਤ ਕਬੀਰ, ਕਬੀਰ ਮਹਾਰਾਜ ਨੇ ਵੀ ਆਪਣਾ ਨਾਮ ਦਿੱਤਾ ਦਿੱਤਾ।
ਹਾਂਜੀ ਹਾਂਜੀ
ਜੇ ਉਹਨਾਂ ਨੇ ਸੋਚਿਆ ਹੋਣਾ ਕਿ ਭਾਈ ਸਾਡੇ ਜਾਣ ਤੋਂ ਬਾਅਦ ਵੀ ਕੋਈ ਨਾਮ ਯਾਦ ਰੱਖੇ।
ਭਾਜੀ। ਹਾਂਜੀ, ਇਹ ਹੁਣ ਆਪਾਂ ਜੋ ਗਾਣਾ ਲਿਖਦੇ ਹਾਂ ਜੀ, ਆਪਣਾ ਨਾਮ ਐਡ ਕਰਦੇ ਹਾਂ, ਚਲੋ ਸਿੰਗਰ ਦਾ ਤਾਂ ਆਲ ਓਵਰ ਗਾਣਾ ਚੱਲਦਾ ਹੀ, ਫਲਾਨੇ ਸਿੰਗਰ ਦਾ, ਫਲਾਨੇ ਸਿੰਗਰ ਦਾ, ਰਾਈਟਰ ਨੂੰ ਤਾਂ ਵਿੱਚ ਪਾ ਕੇ ਦੱਸਣਾ ਪੈਂਦਾ ਵੀ ਕਿਸ ਰਾਈਟਰ ਦਾ ਗਾਣਾ ਜੀ, ਨਾਮ ਤਾਂ ਜ਼ਰੂਰੀ ਵੀ ਹੈ ਨਾ ਜੀ।
ਚੱਲਦਾ ਹੀ ਪਿਆ। ਹਾਂ, ਨਾਮ ਜ਼ਰੂਰੀ ਹੈ।
ਹਾਂਜੀ,
ਹੁਣ ਅੱਜ ਦੇ ਕੱਲ੍ਹ ਦੇ ਕਲਾਕਾਰਾਂ ਨਾਲ ਤੁਹਾਡੇ ਕੋਈ ਹੈ ਰਾਬਤਾ, ਜਿਹਨਾਂ ਨਾਲ ਗੱਲਬਾਤ ਹੁੰਦੀ ਹੋਵੇ, ਜਿਹੜੇ ਕਹਿੰਦੇ ਹੋਣਗੇ ਕਰਨ ਬਾਈ ਸਾਨੂੰ ਉੱਦਾਂ ਦਾ ਗਾਣਾ ਲਿਖ ਕੇ ਦੇ, ਕਿ ਉੱਦਾਂ ਦਾ ਲਿਖਿਆ ਨਹੀਂ ਜਾਣਾ ਹੁਣ?
ਤਕਰੀਬਨ ਨਹੀਂ ਜੀ, ਮੈਂ ਤਾਂ ਲਿਖ ਸਕਦਾ। ਮੇਰੇ ਉਹਦੇ ਕਈ ਵਰਜਨ ਆਏ ਨੇ, ਪੱਪੀ ਭਾਈ ਨੇ 5-6 ਵਰਜਨ ਕੀਤੇ ਹੋਏ ਆ।
ਹੂੰ
ਉਹਨਾਂ ਦਾ ਗਾਣਾ ਆਇਆ ਰਾਂਝਣਾ, ਰੰਗ ਕਾਲਾ 2, ਮਤਲਬ ਰੰਗ ਕਾਲੇ ਦੇ ਵਰਜਨ ਬਹੁਤ ਨੇ।
ਹਾਂ।
ਹੋਰ ਵੀ ਮੁੰਡੇ ਮੈਥੋਂ ਕਈ ਮੰਗਦੇ ਆ ਗਾਣੇ, ਮੈਂ ਦਿੱਤੇ ਹੋਏ ਆ, ਤੇ ਸਾਰਿਆਂ ਨਾਲ ਮੇਰਾ ਪਿਆਰ ਆ, ਵਧੀਆ ਸਿੰਗਰਾਂ ਨਾਲ ਪਿਆਰ ਆ।
ਅੱਜ ਕੱਲ੍ਹ ਦੇ ਕਿਹੜੇ ਕਲਾਕਾਰ, ਕਿਹਦੀ ਲਿਖਤ ਤੁਹਾਨੂੰ ਵਧੀਆ ਲੱਗਦੀ ਹੈ?
ਲਿਖਤ ਕੇ ਗਾਇਕੀ?
ਲਿਖਤ ਦੱਸ ਦਿਓ।
ਲਿਖਤ ਜਾਨੀ ਬਾਈ ਵਧੀਆ ਲਿਖਦਾ ਗਾਣੇ ਜੀ। ਮੈਂ ਜਿਹਦਾ ਬੈਸਟ ਫੈਨ ਆ ਉਹ ਦੇਬੀ ਮਖਸੂਸਪੁਰੀ ਆ ਜੀ। ਹਾਂਜੀ, ਮੈਨੂੰ ਟਾਈਮ ਨਹੀਂ ਲੱਗਿਆ, ਮੈਂ ਉਹਨਾਂ ਨੂੰ ਆਪਣਾ ਉਸਤਾਦ ਬਣਾਉਣਾ ਸੀ ਪਰ ਮੈਨੂੰ ਮਿਲੇ ਨਹੀਂ, ਨੰਬਰ ਨਹੀਂ ਟਰੇਸ ਹੋਇਆ ਕਿੱਥੇ ਮਿਲਾਂ। ਹਾਂਜੀ।
ਕੋਈ ਉਹਨਾਂ ਦੀ ਕੋਈ ਯਾਦ ਹੋਵੇ ਤੁਹਾਨੂੰ?
ਨਹੀਂ, ਮੈਂ ਉਹਨਾਂ ਦੇ ਕਾਫੀ ਗਾਣੇ ਸੁਣਿਆ ਪਰ ਪ੍ਰੋਪਰ ਮੈਨੂੰ ਯਾਦ ਨਹੀਂ। ਮੈਨੂੰ ਉਹ ਦਿਲੋਂ ਚੰਗੇ ਲੱਗਦੇ, ਬਹੁਤ ਵਧੀਆ ਲਿਖਦੇ ਆ।
ਤੇ ਹੁਣ ਅੱਜ ਕੱਲ੍ਹ ਦੇ ਸਮੇਂ 'ਚ ਨਾ ਇੱਕ ਆਹ ਬੜਾ ਹੋ ਗਿਆ ਕਿ ਜਿਹੜੀ ਨਵੇਂ ਗਾਇਕੀ ਆ ਰਹੀ ਹੈ ਉਹ ਇੱਕੋ ਹੀ ਤਰਜ਼ ਦੀ ਹੁੰਦੀ ਹੈ ਕਿ ਤੁਹਾਨੂੰ ਇੱਕ ਜੇ ਲਾਈਨ ਮਿਲ ਗਈ, ਤੁਹਾਡਾ ਜਿਹੜਾ ਟਾਈਟਲ Song ਦਾ ਟਾਈਟਲ ਹੋਣ ਵਾਲਾ, ਉਹਦੇ ਅਰਾਊਂਡ ਤੁਸੀਂ ਕਹਾਣੀ ਬਣਾ ਲਓ।
ਹਾਂਜੀ।
ਬਟ ਪਹਿਲੇ ਵਾਲੇ ਸਮੇਂ 'ਚ ਹੁੰਦਾ ਸੀ ਗੱਲ ਦਿਲ ਤੇ ਲੱਗਣੀ, ਬੰਦੇ ਸੁੱਤੇ ਸੁੱਤੇ ਵੀ ਉਹ ਮਨ 'ਚ ਖਿਆਲ ਆਉਂਦੇ ਸੀ ਨਾ।
ਹਾਂਜੀ,
ਅੱਜ ਕੱਲ੍ਹ ਉਹ ਸਕਿਪ ਹੁੰਦੀ ਜਾਂਦੀ ਹੈ।
ਸਿੱਖਣਾ ਬਹੁਤ ਜ਼ਰੂਰੀ ਹੈ ਜੀ। ਹੁਣ ਜੇ ਤਾਂ ਆਪਾਂ ਸਿੱਖ ਕੇ ਕੰਮ ਕਰਾਂਗੇ ਲੌਂਗ ਟਾਈਮ ਚੱਲੂਗਾ ਜੀ, ਜੇ ਨਹੀਂ ਸਿੱਖ ਕੇ ਕੰਮ ਕਰਾਂਗੇ, ਤੁੱਕਾ ਲਾਵਾਂਗੇ, ਤੁੱਕਾ ਤਾਂ ਇੱਕ ਦੋ ਵਾਰ ਹੀ ਚੱਲਦਾ, ਫਿਰ ਜ਼ਿਆਦਾ ਚੱਲਦਾ ਨਹੀਂ।
ਇੱਕ ਆਖਰੀ ਸਵਾਲ, ਇੱਕ ਜਿਹੜੇ ਸਾਡੇ ਸਰੋਤੇ ਦੇਖ ਰਹੇ ਹੋਣਗੇ, ਕੋਈ ਬੰਦਾ ਤੁਹਾਡਾ ਉਹ ਗਾਣਾ ਸੁਣ ਕੇ ਕਹੂਗਾ ਕਿ ਭਾਈ ਆਮ ਜਿਹੇ ਘਰਾਂ ਦਾ ਮੁੰਡਾ, ਕਿਉਂਕਿ ਮੁਕਤਸਰ ਸਾਹਿਬ ਬਾਰਡਰ ਦੇ ਨਾਲ ਲੱਗਦਾ ਪਿੰਡ ਹੈ।
ਹਾਂਜੀ ਹਾਂਜੀ।
ਅਸੀਂ ਖੁਦ ਕਿਸੇ ਟਾਈਮ ਜਦੋਂ ਉੱਥੇ ਗਏ ਸੀਗੇ, ਅਸੀਂ ਦੇਖਦੇ ਹਾਂ ਕਿ ਕਈ ਪਿੰਡ ਤਾਂ ਬਹੁਤ ਅਜਿਹੇ ਨੇ ਜਿੱਥੇ ਸ਼ਾਇਦ ਤਰੱਕੀ ਉਹਨਾਂ ਨੇ ਨਾਮ ਵੀ ਨਹੀਂ ਸੁਣਿਆ ਹੁੰਦਾ, ਤਰੱਕੀ ਪਹੁੰਚੀ ਤਾਂ ਬਹੁਤ ਦੂਰ ਦੀ ਗੱਲ ਹੈ।
ਨਹੀਂ ਨਹੀਂ ਜੀ, ਹੁਣ ਸਾਡਾ ਏਰੀਆ ਬੈਸਟ ਆ, ਬਹੁਤ ਤਰੱਕੀ ਤੇ ਆ ਜੀ।
ਹੁਣ ਤਾਂ ਵੱਧਦਾ ਪਿਆ, ਪਰ ਫਿਰ ਵੀ ਕੁਝ ਅਜਿਹੇ ਇਲਾਕੇ ਹੁੰਦੇ ਨੇ ਜਿੱਥੇ ਕਹਿੰਦੇ ਨੇ ਕਿ ਭਾਈ ਹਾਂ ਹਾਲੇ ਹੌਲੀ ਹੌਲੀ ਤਰੱਕੀ ਹੋ ਰਹੀ ਹੈ।
ਬਸ ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਜੀ, ਵਧੀਆ ਸੁਣੋ, ਵਧੀਆ ਲਿਖੋ, ਜੋ ਪਰਿਵਾਰ 'ਚ ਬਹਿ ਕੇ ਸੁਣਿਆ ਜਾ ਸਕੇ। ਜੇ ਆਪਾਂ ਨੂੰ ਪਰਿਵਾਰ 'ਚੋਂ ਉੱਠ ਕੇ ਬਾਹਰ ਜਾਣਾ ਪਵੇ, it ਮੀਨ ਜੋ ਗਾਣਾ ਵਧੀਆ ਨਹੀਂ ਗਾ।
ਵਧੀਆ ਨਹੀਂ ਹੈਗਾ।
ਇਸ ਕਰਕੇ ਮੈਂ ਤਾਂ ਹਮੇਸ਼ਾ ਪੰਜਾਬੀ ਆਪਣੀ ਮਾਂ ਬੋਲੀ ਦੀ ਸੇਵਾ ਕੀਤੀ ਆ, ਕਰਦਾ ਰਹਾਂਗਾ। ਮੈਂ ਸਾਰਿਆਂ ਨੂੰ ਬੜਾ ਪਿਆਰ ਕਰਦਾ, ਸਾਰੇ ਸਿੰਗਰ ਮੇਰੇ ਦੋਸਤ ਨੇ ਅਤੇ ਕਈ ਨਵੇਂ ਵੀ ਮਿਲਦੇ ਰਹਿੰਦੇ ਨੇ, ਮੈਂ ਸਭ ਨੂੰ ਪਿਆਰ ਕਰਦਾ। ਪੰਜਾਬੀ ਵਧੀਆ ਪੜ੍ਹੋ, ਪੰਜਾਬੀ ਨੂੰ ਫੈਲਾਓ, ਜਿੱਥੋਂ ਤੱਕ ਹੋ ਸਕਦਾ ਪੰਜਾਬੀ ਬੋਲੋ, ਅਤੇ ਜੋ ਵੈਸਟਰਨ ਕਲਚਰ ਆ ਗਿਆ ਆਪਣੇ ਥੋੜ੍ਹਾ ਜਿਹਾ ਦੂਰ ਕਰੋ ਇਹਨੂੰ।
ਥੋੜ੍ਹਾ ਦੂਰ ਕਰੋ।
ਹਾਂਜੀ, ਹੁਣ ਕਈ ਬੱਚਿਆਂ ਨੂੰ ਪੰਜਾਬੀ ਦੇ ਪੁਰਾਣੇ ਇਤਿਹਾਸ ਬਾਰੇ ਨਹੀਂ ਪਤਾ, ਅਤੇ ਮੈਂ ਰਿਕੁਐਸਟ ਇਹੀ ਕਰਦਾ ਉਹਨਾਂ ਨੂੰ ਜ਼ਰੂਰ ਦੱਸੋ ਵੀ ਸਾਡਾ ਪੰਜਾਬ ਕੀ ਆ ਅਤੇ ਕੀ ਸੀ।
ਨਹੀਂ ਪਤਾ ਹੋਣਾ। ਪੰਜਾਬ ਬਿਲਕੁਲ, ਕਿ ਜਿਹੜੇ ਉਹ ਰੀਲਾਂ ਰੂਲਾਂ ਆ ਗਈਆਂ ਉਹ ਤੋਂ ਪੰਜਾਬ ਹਟ ਕੇ ਕਿਤੇ ਬਹੁਤ ਤਗੜਾ ਪੰਜਾਬ ਹੁੰਦਾ ਸੀ।
ਹਾਂਜੀ, ਹਾਂਜੀ ਹਾਂਜੀ। ਹੁਣ ਬਣਾਉਣਾ ਤਾਂ ਆਪਾਂ ਹੀ ਆ ਨਾ ਜੀ।
ਹਾਂ।
ਜੇ ਮੰਨ ਲਓ ਹੁਣ ਦੇਖੋ ਪੰਜਾਬ ਦਾ ਕਿੰਨੇ ਬੱਚੇ ਬਾਹਰ ਚਲੇ ਗਏ ਜੀ, ਇੱਥੇ ਪੜ੍ਹਾਈ ਕਰਕੇ ਬੇਰੁਜ਼ਗਾਰੀ ਹੈ, ਇਹਨੂੰ ਵੀ ਥੋੜ੍ਹਾ ਸੈੱਟ ਕਰਨਾ ਚਾਹੀਦਾ ਜੀ। ਕਿੰਨੇ ਬੱਚੇ ਹੁਣ ਡਿਗਰੀਆਂ ਕਰੀ ਫਿਰਦੇ ਨੇ, ਉਹਨਾਂ ਨੂੰ ਜੋਬਾਂ ਜੂਬਾਂ ਮਿਲਣੀਆਂ ਚਾਹੀਦੀਆਂ, ਅਤੇ ਤਾਂ ਕਰਕੇ ਕੰਮ ਘੱਟ ਗਏ ਆ, ਖਰਚੇ ਵੱਧ ਗਏ ਆ, ਇਸ ਕਰਕੇ ਮਜਬੂਰੀ 'ਚ ਜਾਣਾ ਪੈਂਦਾ।
ਮਿਲਣੀਆਂ ਚਾਹੀਦੀਆਂ ਨੇ।
ਅਤੇ ਬਸ ਮੇਰੀ ਇਹੀ ਰਿਕੁਐਸਟ ਹੈ, ਪੰਜਾਬੀ ਨੂੰ ਹਮੇਸ਼ਾ ਪਿਆਰ ਕਰਦੇ ਰਹੋ।
ਕੋਈ ਆਉਣ ਵਾਲਾ ਤੁਹਾਡਾ ਪ੍ਰੋਜੈਕਟ ਹੋਵੇ ਜਿਹਦੀਆਂ ਦੋ ਲਾਈਨਾਂ ਜੇ ਤੁਸੀਂ ਸੁਣਾ ਸਕੋ।
ਮੇਰਾ ਆਪਣਾ ਹੀ ਗਾਣਾ ਜੀ, ਮੈਂ ਕੀਤਾ, ਉਹਦੀਆਂ ਸੁਣਾ ਦਿੰਦਾ।
ਜੀ ਬਿਲਕੁਲ।
ਹੋ ਮੈਨੂੰ ਸੱਜਣਾ ਵੇ ਡਰ ਲੱਗਦਾ ਕਿਤੇ ਟੁੱਟ ਹੀ ਨਾ ਜਾਣ ਯਾਰੀਆਂ, ਮੈਨੂੰ ਸੱਜਣਾ ਵੇ ਡਰ ਲੱਗਦਾ ਕਿਤੇ ਟੁੱਟ ਹੀ ਨਾ ਜਾਣ ਯਾਰੀਆਂ। ਵੇ ਮੈਂ ਤੇਰੇ ਲਈ ਕਢਾਈਆਂ ਸੋਹਣਿਆ, ਹੌਲੇ ਪੈਰਾਂ ਨੂੰ ਪੰਜੇਬਾਂ ਭਾਰੀਆਂ। ਮੈਨੂੰ ਸੱਜਣਾ ਵੇ ਡਰ ਲੱਗਦਾ ਕਿਤੇ ਟੁੱਟ ਹੀ ਨਾ ਜਾਣ ਯਾਰੀਆਂ।
ਹੋ ਕਰਨ ਕਰਨ ਨੂੰ ਹੁੰਦੀ ਦਿਲ ਵਿੱਚ ਕੱਲ ਦੀ, ਸ਼ਗਨਾਂ ਦੀ ਮਹਿੰਦੀ ਰਾਹਾਂ ਤਲੀਆਂ ਤੇ ਮਲਦੀ। ਵੇ ਆਸਾ ਬੁੱਟਰ ਬੁਲਾ ਲੈ ਸੋਹਣਿਆ, ਹੁਣ ਵਿਆਹ ਦੀਆਂ ਖਿੱਚ ਤਿਆਰੀਆਂ, ਮੈਨੂੰ ਸੱਜਣਾ ਵੇ ਡਰ ਲੱਗਦਾ ਕਿਤੇ ਟੁੱਟ ਹੀ ਨਾ ਜਾਣ ਯਾਰੀਆਂ।
ਕੀ ਬਾਤ ਹੈ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
Thank you ਭਾਜੀ, ਤੁਹਾਡਾ ਵੀ ਬੜੀ ਮਿਹਰਬਾਨੀ, ਤੁਸੀਂ ਸਾਨੂੰ ਦੁਨੀਆ ਦੇ ਸਾਹਮਣੇ ਲੈ ਕੇ ਆਓਗੇ।
ਨਹੀਂ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਜਿਹੜੇ ਸਰੋਤੇ ਸਾਡਾ ਚੈਨਲ ਵੇਖ ਰਹੇ ਨੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ। ਤੁਹਾਡਾ ਇੱਕ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਨਾ ਸਾਡੀ ਪੂਰੀ ਟੀਮ ਨੂੰ ਹੌਸਲਾ ਦਿੰਦਾ ਹੈ, ਤਾਂ ਕਿ ਅਸੀਂ ਤੁਹਾਡੇ ਨਾਲ ਇਦਾਂ ਹੀ ਵੱਡੇ ਕਲਾਕਾਰਾਂ ਨੂੰ ਲਿਆਂਦੇ ਰਹੀਏ ਤੇ ਨਾ ਸਾਡੇ ਕੰਮ 'ਚ ਵਿਘਨ ਆਵੇ, ਨਾ ਤੁਹਾਡੇ ਕੰਮ 'ਚ ਵਿਘਨ ਆਵੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਸਤਿ ਸ਼੍ਰੀ ਅਕਾਲ।